ਕੀ ਗੱਲ ਹੋਈ ਪੁੱਤ, ਕਿਉਂ ਰੋ ਰਿਹਾ?
ਡੈਡੀ ਦੀ ਯਾਦ ਆ ਰਹੀ।
ਯਾਦ ਆ ਗਈ ਡੈਡੀ? ਬਾਪ ਕੀ ਹੁੰਦਾ ਬਾਈ, ਵਿਛੋੜਾ ਕੀ ਹੁੰਦਾ। ਇਹ ਉਹ ਬੱਚੀ ਹੈ ਜਿਹਨੇ ਆਪਣੇ ਬਾਪ ਦਾ ਚਿਹਰਾ ਵੇਖਿਆ ਨਹੀਂ ਸੀ, ਉਦੋਂ ਆਪਣੀ ਮਾਂ ਦੀ ਕੁੱਖ ਦੇ ਵਿੱਚ ਸੀ, ਪੰਜ ਮਹੀਨੇ ਦੀ ਕੁੱਖ ਸੀ ਉਸ ਸਮੇਂ, ਔਰ ਇਹ ਬੱਚੀ ਆਪਣੇ ਬਾਪ ਨੂੰ ਯਾਦ ਕਰ ਰਹੀ।
ਭਾਈ ਯਾਦ ਤੇ ਆਉਂਦੀ ਹੈ, ਜਦੋਂ ਕੰਮ ਕਰੀਦਾ ਉਦੋਂ ਤੇ ਯਾਦ ਆਉਂਦੀ ਹੈ ਵੀ ਬੰਦਾ ਹੋਵੇ ਸਿਰ ਤੇ ਤੇ ਆਪਣੇ ਮੈਂ ਨਿਆਣੇ ਸਾਂਭੇ। ਜਦੋਂ ਬੱਚੇ ਨਾਲ ਕੰਮ ਕਰਦੇ ਤੇ ਵੀ ਦਿਲ ਨੂੰ ਹੋਰ ਤਰ੍ਹਾਂ ਹੁੰਦਾ ਵੀ ਬੱਚਿਆਂ ਦੀ ਖੇਡਣ ਦੀ ਮੌਕਿਆਂ ਜਿਹੜੀ ਅੱਜ ਮੇਰੇ ਨਾਲ ਕੰਮ ਕਰਦੇ ਫਿਰਦੇ।
ਹੂੰ ਇੱਕ ਜਿਉਂਦਾ ਪਰਿਵਾਰ ਕਿਉਂ ਰਹਿੰਦਾ ਏ ਕਬਰ 'ਚ? ਦੋ ਵਕਤ ਦੀ ਰੋਟੀ ਤੋਂ ਮੁਹਤਾਜ ਵਿਧਵਾ ਨੇ ਬੱਚਿਆਂ ਸਮੇਤ ਕਿਉਂ ਚੁਣੀ ਕਬਰਨੁਮਾ ਛੱਤ?
ਸੀ ਵੀ ਤੂੰ ਨਾ ਨਿਆਣੇ ਛੱਡ ਕੇ ਚੱਲ ਜਾ, ਸੱਸ ਸਹੁਰਾ ਵੀ ਕਹਿੰਦੇ ਸੀ, ਪਰ ਮੈਂ ਨਿਆਣਿਆਂ ਦੇ ਸਿਰ ਤੇ ਵੀ ਮੇਰੇ ਨਾਲ ਜੇ ਕਰਮਾਂ 'ਚ ਹੁੰਦੇ ਤੇ ਉਹ ਬਚੇ ਰਹਿ ਸਕਦੇ ਸੀ। ਮੈਂ ਇਹਨਾਂ ਦਾ ਕਰਕੇ ਨਹੀਂ ਖਾਤਰ ਇਹਨਾਂ ਦੇ ਗਈ।
ਵਿਧਵਾ ਪਰਿਵਾਰ ਸਮੇਤ ਕਰਦੀ ਏ ਕਿਰਤ, ਮਹੀਨੇ ਦਾ ਕਮਾਉਂਦੇ ਨੇ ਹਜ਼ਾਰ ਰੁਪਈਆ, ਸਾਢੇ ਅੱਠ ਰੁਪਇਆ ਦਿਹਾੜੀ। ਜੀ ਹਾਂ, ਸਾਢੇ ਅੱਠ ਰੁਪਏ ਦਿਹਾੜੀ। ਚਾਰੇ ਜਾਣੇ ਰਲ ਕੇ ਕਿੰਨੇ ਕੁ ਮਹੀਨੇ ਦਾ ਕਿੰਨਾ ਕੁ ਕਮਾ ਲੈਂਦੇ ਹੋ?
ਇੱਕ ਹਜ਼ਾਰ ਰੁਪਈਆ।
ਜ਼ਰੂਰ ਵੇਖੋ ਕਿਵੇਂ ਕਬਰ 'ਚ ਰਹਿ ਕਰ ਰਿਹਾ ਹੈ ਪਰਿਵਾਰ ਇੱਕ ਹਜ਼ਾਰ ਰੁਪਏ ਨਾਲ ਮਹੀਨੇ ਭਰ ਗੁਜ਼ਾਰਾ।
ਤੇ ਕੰਮ ਕਰਕੇ ਚਲੋ ਅਸੀਂ ਟਾਈਮ ਪਾਸ ਕਰਨ ਡੇ ਹਾਂ, ਨਹੀਂ ਕੋਈ ਗੁਜ਼ਾਰਾ ਹੋਣ ਡਿਆ।
ਮਾਸੂਮ ਧੀ ਦਾ ਰੋ ਰੋ ਕੇ ਬੁਰਾ ਹਾਲ, ਕੋਮਲ ਨਾਜ਼ੁਕ ਹੱਥਾਂ ਨਾਲ ਕਰਦੀ ਏ ਝਾੜੂ ਪੋਚਾ।
ਝਾੜੂ ਪੋਚੇ ਲਾਉਂਦੀ ਮੰਮਾ ਦੇ ਲਾਗੋਂ। ਮਜਬੂਰੀ ਦੇ ਕਰਕੇ ਕਰਨਾ ਪੈਂਦਾ ਕੰਮ। ਮੰਮਾ ਠੀਕ ਨਹੀਂ, ਮੰਮਾ ਦੇ ਸਿਰ 'ਚ ਇੱਕ ਰਸੌਲੀ, ਪੇਟ 'ਚ ਵੀ ਇੱਕ ਆ, ਤੇ ਇਸ ਕਰਕੇ ਸਾਨੂੰ ਕਰਨਾ ਪੈਣਾ, ਨਹੀਂ ਤੇ ਪੈਸੇ ਪੈਸੇ ਨਾ ਦਊਗੇ।
ਮਾਂ ਦਾ ਵੰਡਾਉਂਦੀ ਏ ਦਰਦ। ਪੜ੍ਹ ਲਿਖ ਕੇ ਬਣਨਾ ਚਾਹੁੰਦੀ ਏ ਪੁਲਿਸ ਅਫਸਰ। ਕੌਣ ਕਰੂ ਇਸ ਧੀ ਦਾ ਸੁਪਨਾ ਪੂਰਾ? ਪੜ੍ਹ ਕੇ ਕੀ ਬਣਾਗਾ ਮੇਰਾ ਪੁੱਤ?
ਪੁਲਿਸ ਦੀ ਭਰਤੀ ਲਵਾਂਗੇ।
ਲਓ ਜੀ, ਕੁੜੀ ਬਣਨਾ ਜੇ ਥਾਣੇਦਾਰ। ਠੀਕ ਹੈ, ਕੋਈ ਗੱਲ ਨਹੀਂ। ਤੇ ਜੇ ਥਾਣੇਦਾਰ ਬਣ ਗਈ ਤਾਂ ਫਿਰ ਤੁਹਾਨੂੰ ਵੀ ਪਤਾ ਫਿਰ ਪੈਸੇ ਪੈਸੇ ਨੇ। ਮੁੱਖ ਮੰਤਰੀ ਚੰਨੀ ਜੀ, ਐਸੀ ਪਰਿਵਾਰ ਦੀ ਇਸ ਵਿਧਵਾ ਦੀ ਕੀ ਸੁਣੋਗੇ ਫਰਿਆਦ?
ਕਮਰਿਆਂ ਦੀ ਹਾਲਤ ਵੇਖੀ ਜੇ ਕਿੰਨੀ ਮਾੜੀ ਦਾ ਹਾਲ ਵਾ। ਇਹੋ ਪੈ ਜਾਣ, ਮੈਂ ਇੰਨਾ ਕੁ ਚਾਹੁੰਦੀ ਹਾਂ।
ਵੈਸੇ ਤਾਂ ਇਹ ਪਿੰਡ ਤੰਦੋਈ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਵਿਧਾਇਕ ਬਲਵਿੰਦਰ ਸਿੰਘ ਲਾਡੀ ਦਾ ਹੈ, ਜਿਨ੍ਹਾਂ ਦੀ ਕਿਸਮਤ ਮੁੱਖ ਮੰਤਰੀ ਸਾਹਿਬ ਵਰਗੀ ਹੈ। ਲਾਡੀ ਜੀ, ਇਸ ਦੁਖੀ ਪਰਿਵਾਰ ਦੀ ਪੀੜਾ ਤੁਸੀਂ ਕਿਉਂ ਨਾ ਸਮਝ ਪਾਏ? ਕਿਉਂ ਨਿਰਦਈ ਨਿਕਲੇ ਤੰਦੋਈ ਦੇ ਮੋਤਬਰ? ਤੁਸੀਂ ਬਹੁਤ ਉਦਘਾਟਨ ਕੀਤੇ ਲਾਡੀ ਜੀ, ਇੱਕ ਉਦਘਾਟਨ ਇਸ ਗਰੀਬ ਵਿਧਵਾ ਦੀ ਕਿਸਮਤ ਦਾ ਵੀ ਕਰ ਦਿਓ, ਤੁਹਾਡੇ ਅਤੇ ਤੁਹਾਡੇ ਮੁੱਖ ਮੰਤਰੀ ਦੀ ਹੋ ਜਾਏਗੀ ਜੈ ਜੈਕਾਰ। ਭਾਈ ਜੁਗਰਾਜ ਸਿੰਘ ਦੀ ਵਾਇਰਲ ਵੀਡੀਓ ਦਾ TV N R I ਤੱਕ ਪਹੁੰਚਦੀ ਹੈ। ਸਾਡੀ ਟੀਮ ਦੁਖਿਆਰੀ ਵਿਧਵਾ ਦੇ ਪਰਿਵਾਰ ਦਾ ਦੁੱਖ ਵੰਡਾਉਣ ਪਿੰਡ ਤੰਦੋਈ ਪਹੁੰਚਦੀ ਹੈ। ਘਰ ਦੇ ਹਾਲਾਤ ਦੇਖ ਕੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਕਿਵੇਂ ਕੋਈ ਜਿਉਂਦੇ ਜੀ ਐਸੀ ਛੱਤ ਹੇਠਾਂ ਰਹਿ ਰਿਹਾ ਹੋਏਗਾ ਜੋ ਇੱਕ ਬਾਰਿਸ਼ ਨਾਲ ਹੀ ਕਿਸੇ ਸਮੇਂ ਵੀ ਜਿਉਂਦੇ ਪਰਿਵਾਰ ਦੀ ਬਣ ਸਕਦੀ ਏ ਕਬਰਗਾਹ। ਐਨ ਆਰ I aid ਦੇ ਜ਼ਰੀਏ ਕਿਸਮਤ ਦੀ ਮਾਰੀ ਵਿਧਵਾ ਲਖਵਿੰਦਰ ਕੌਰ ਨੇ ਜਦੋਂ ਆਪਣੇ ਦੁੱਖਾਂ ਦੀ ਪੰਡ ਖੋਲੀ ਤਾਂ ਸਾਡਾ ਕਾਲਜਾ ਵੀ ਚੀਰਿਆ ਗਿਆ। ਅੱਖਾਂ ਚੋਂ ਆਪ ਮੁਹਾਰੇ ਹੀ ਵੈਰਾਗ ਦੇ ਹੰਝੂ ਨਿਕਲ ਆਏ।
ਪੀੜਤ ਪਰਿਵਾਰ ਮਦਦ ਤੇ ਮੰਗ ਰਿਹਾ ਹੈ, ਪਰ ਇਸ ਸ਼ਰਤ ਤੇ ਕਿ ਜਦੋਂ ਬੱਚੇ ਕਮਾਉਣਗੇ ਤਾਂ ਤੁਹਾਡੇ ਵੱਲੋਂ ਦਿੱਤੀ ਮਦਦ ਸਤਿਕਾਰ ਤੇ ਸ਼ੁਕਰਾਨੇ ਸਹਿਤ ਵਾਪਸ ਜ਼ਰੂਰ ਕਰਾਂਗੇ। ਜਿਹੜੇ ਵੀ ਦਾਨੀ ਸੱਜਣ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਦੇ ਸਿਧਾਂਤ ਤੇ ਪਹਿਰਾ ਦਿੰਦੇ ਨੇ, ਨਾਮ ਜਪਦੇ ਨੇ, ਕਿਰਤ ਕਰਦੇ ਨੇ ਤੇ ਵੰਡ ਕੇ ਛਕਣ ਦੀ ਜੋ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਨੇ ਉਹਦੇ ਤੇ ਪਹਿਰਾ ਦੇ ਰਹੇ ਨੇ, ਤਾਂ ਉਹ ਜ਼ਰੂਰ ਇਸ ਪਰਿਵਾਰ ਦੀ ਫਰਿਆਦ ਸੁਣਨਗੇ। ਜੇ ਫਰਿਆਦ 'ਚ ਸੱਚਾਈ ਲੱਗੇ ਤਾਂ ਸਾਥ ਜ਼ਰੂਰ ਦਿਓ ਜੀ। ਕਬੀਰਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸੁਭਾਏ ਜਗ, ਉੱਚੇ ਚੜ੍ਹ ਕੇ ਦੇਖਿਆ ਤਾਂ ਕਰ ਕਰ ਇਹੀ ਅੱਖ। ਅਕਸਰ ਲੋਕ ਇਹ ਸੋਚਦੇ ਨੇ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਧਨ ਦੌਲਤਾਂ ਬਹੁਤ ਬਖਸ਼ੀਆਂ ਨੇ, ਜਿਨ੍ਹਾਂ ਦਾ ਦੁੱਖਾਂ ਦੇ ਨਾਲ ਕਦੀ ਵਾਸਤਾ ਨਹੀਂ ਪਿਆ, ਖਾਸ ਕਰਕੇ ਉਹ ਵੀ ਸ਼ਾਇਦ ਇਸ ਸੰਸਾਰ ਦੇ ਵਿੱਚ ਗਰੀਬੀ ਨਾਂ ਦੀ ਕੋਈ ਚੀਜ਼ ਹੀ ਨਹੀਂ। ਸਰਕਾਰਾਂ ਵੀ ਇੱਦਾਂ ਸੋਚਦੀਆਂ ਨੇ, ਚਾਹੇ ਕੇਂਦਰ ਹੋਵੇ ਚਾਹੇ ਸਟੇਟ ਗਵਰਨਮੈਂਟ ਹੋਵੇ, ਉਹਨਾਂ ਦੇ ਬਿਆਨਾਂ 'ਚ ਵੀ ਇੱਦਾਂ ਹੀ ਲੱਗਦਾ ਕਿ ਜਿੱਦਾਂ ਇੱਥੇ ਕੋਈ ਗਰੀਬ ਹੈ ਹੀ ਨਹੀਂ। ਪਰ ਹਕੀਕਤ ਦੇ ਵਿੱਚ ਤੁਸੀਂ ਜਦੋਂ ਘਰਾਂ ਤੱਕ ਜਾਂਦੇ ਹੋ, ਗਰਾਊਂਡ ਜ਼ੀਰੋ 'ਤੇ ਜਾਂਦੇ ਹੋ, ਦੁਖੀ ਤੇ ਸ- ਬੇਸਹਾਰਿਆਂ ਦੇ ਕੋਲ, ਜ਼ਰੂਰਤਮੰਦਾਂ ਕੋਲ ਜਾਂਦੇ ਹੋ, ਤਾਂ ਤੁਹਾਨੂੰ ਪਤਾ ਲੱਗੇਗਾ ਕਿ ਕਿੱਡੇ ਖੌਫਨਾਕ ਨਜ਼ਾਰੇ ਨੇ, ਕਿੱਡੀ ਤਰਸਯੋਗ ਹਾਲਤ ਹੈ ਔਰ ਕੈਸੇ ਕੈਸੇ ਅ, ਅਸੀਂ ਕਹੀਏ ਤਾਂ ਐਸੀਆਂ ਛੱਤਾਂ ਦੇ ਹੇਠਾਂ ਸੌਣ ਵਾਲੇ ਪਰਿਵਾਰ ਨੇ, ਪਤਾ ਨਹੀਂ ਕਦੋਂ ਉਹ ਕਬਰਗਾਹ ਬਣ ਜਾਵੇ ਉਹਨਾਂ ਦੀ। ਔਰ ਯਕੀਨ ਮੰਨੋ, ਉਸ ਤੋਂ ਬਾਅਦ ਕੀ ਕਰਦੇ ਨੇ ਉਸੇ ਨਗਰ ਦੇ ਲੋਕ ਤਮਾਸ਼ਬੀਨ ਬਣ ਕੇ ਫਿਰ ਯੂਟਿਊਬ ਤੇ ਤੇ Facebook ਤੇ ਵੀਡੀਓ ਪਾ ਪਾ ਕੇ ਲਾਈਵ ਕਰ ਕਰਕੇ ਦੱਸਣਗੇ ਕਿ ਇਹ ਸਾਡੇ ਪਿੰਡ ਦੀ ਇੱਕ ਛੱਤ ਹੈ, ਗਰੀਬ ਦੀ ਛੱਤ ਸੀ, ਇਹ ਡਿੱਗੀ ਹੈ ਤੇ ਚਾਰ ਜਣੇ ਇਹਦੇ ਥੱਲੇ ਆਏ ਹੋਏ ਨੇ, ਹੁਣੇ ਪੁਲਿਸ ਆਏਗੀ ਥੱਲਿਓਂ ਕੱਢੇਗੀ। ਫਿਰ ਇਸ ਤਰ੍ਹਾਂ ਦੀ ਨਾਲ ਬੜੀ ਸੋਹਣੀ ਜਿਹੀ ਸਟੇਟਮੈਂਟ ਨਾਲ ਬਣਾ ਬਣਾ ਕੇ ਪਾਉਂਦੇ ਨੇ। ਅਸੀਂ ਪਿੰਡ ਤੰਦੋਈ 'ਚ, ਪਿੰਡ ਤੰਦੋਈ ਦੇ ਇੱਕ ਉਸ ਪਰਿਵਾਰ ਦੇ ਵਿੱਚ ਹੈ ਜਿੱਥੋਂ ਦੀ ਬੀਬੀ ਵਿਧਵਾ ਹੈ। ਨੌ ਸਾਲ ਹੋ ਗਏ ਨੇ ਉਹਨੂੰ ਵਿਧਵਾ ਹੋਈ ਨੂੰ। ਉਹਦਾ ਪਤੀ ਰੂਪ ਸਿੰਘ ਨੌ ਸਾਲ ਪਹਿਲਾਂ ਉਹਦੀ ਫੌਤ ਹੋ ਜਾਂਦੀ ਹੈ ਔਰ ਫਿਲਹਾਲ ਉਹ ਬੀਬੀ ਆਪਣੇ ਬੱਚਿਆਂ ਦੇ ਲਈ ਬਹੁਤ ਵੱਡੀ ਕੁਰਬਾਨੀ ਦੇ ਕੇ ਲੋਕਾਂ ਦੇ ਘਰਾਂ ਦੇ ਵਿੱਚ ਝਾੜੂ ਪੋਚਾ ਕਰਕੇ ਆਪਣੇ ਬੱਚੇ ਪਾਲ ਰਹੀ ਹੈ। ਸਾਡੇ ਇੱਥੇ ਆਉਣ ਦਾ ਕਾਰਨ ਕੀ ਹੈ, ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਤੇ ਇਹ ਖੌਫਨਾਕ ਮੰਜ਼ਰ ਦੇਖ ਕੇ ਤੁਹਾਡਾ ਜਿਹੜੀ ਰੂਹ ਹੈ ਨਾ, ਤੁਹਾਡੀ ਰੂਹ ਕੰਬ ਜਾਏਗੀ। ਇਹ ਖੌਫਨਾਕ ਮੰਜ਼ਰ ਦੇਖ ਕੇ, ਇਹ ਸੱਚਾਈ ਸੁਣ ਕੇ ਯਕੀਨਨ ਤੁਹਾਡਾ ਦਿਲ ਵੀ ਦਹਿਲ ਜਾਏਗਾ। ਸ਼ੁਰੂਆਤ ਕਰਦੇ ਹਾਂ। ਇੱਕ ਵਾਰ ਤੁਹਾਨੂੰ ਪਹਿਲਾਂ ਘਰ ਦੀ ਝਲਕ ਦਿਖਾ ਦਈਏ। ਇਹ ਸਾਹਮਣੇ ਜਿਹੜਾ ਘਰ ਤੁਸੀਂ ਦੇਖ ਪਾ ਰਹੇ ਹੋ, ਇਹ ਘਰ ਹੈ ਰੂਪ ਸਿੰਘ ਦਾ, ਜੋ ਕਦੇ ਇਸ ਘਰ ਦੇ ਵਿੱਚ ਵਸਦਾ ਸੀ, ਹੱਸਦਾ ਸੀ। ਨੌਂ ਸਾਲ ਪਹਿਲੇ ਉਹਦੀ ਮੌਤ ਹੁੰਦੀ ਹੈ। ਰਾਜ ਮਿਸਤਰੀ ਦਾ ਉਹ ਕੰਮ ਕਰਦਾ ਸੀ। ਤੇ ਸ਼ੁਰੂਆਤ ਕਰਦੇ ਹਾਂ ਘਰ ਦੀ। ਆਓ ਤੁਹਾਨੂੰ ਦਿਖਾਉਂਦੇ ਹਾਂ। ਤੁਸੀਂ ਬੜੇ ਬੜੇ ਲੇਟੈਸਟ ਤਰੀਕੇ ਦੇ ਕਬਜ਼ੇ ਦੇਖੇ ਹੋਣਗੇ, ਕਦੀ ਗਰੀਬਾਂ ਦੇ ਕਬਜ਼ੇ ਵੀ ਦੇਖਣੇ ਜੇ ਤੇ ਆਓ ਤੁਹਾਨੂੰ ਦਿਖਾਈਏ। ਆਹ ਦੇਖੋ ਸਾਡੇ ਗਰੀਬਾਂ ਦੇ ਕਬਜ਼ੇ, ਇੱਕ ਰੱਸੀ ਦੇ ਨਾਲ ਦਰਵਾਜ਼ੇ ਦੇ ਕਬਜ਼ੇ ਜਿਹੜੇ ਨੇ ਉਹਦੇ ਨਾਲ ਬੰਨੇ ਗਏ ਨੇ। ਆ ਦੇਖੋ, ਹੋਰ ਉੱਪਰ ਜਾਈਏ ਤਾਂ ਫਿਰ ਇੱਕ ਹੋਰ ਰੱਸੀ ਇੱਥੇ ਲਗਾ ਦਿੱਤੀ ਗਈ ਹੈ ਔਰ ਤੁਹਾਨੂੰ ਇਹ ਦਰਵਾਜ਼ੇ ਦੀ ਹਾਲਤ ਹੀ ਦੱਸ ਰਹੀ ਹੈ ਕਿ ਇਹ ਕਿੱਡੇ ਇੱਕ ਜ਼ਰੂਰਤਮੰਦ ਪਰਿਵਾਰ ਦਾ ਇਹ ਜਿਹੜਾ ਇਹ ਘਰ ਹੋਏਗਾ। ਜੇਕਰ ਇੱਥੇ ਰੱਸੀਆਂ ਦੇ ਨਾਲ ਦਰਵਾਜ਼ੇ ਰੋਕੇ ਗਏ ਨੇ, ਬੰਨੇ ਗਏ ਨੇ, ਖੜੇ ਕੀਤੇ ਗਏ ਨੇ, ਤੇ ਛੱਤਾਂ ਤੁਸੀਂ ਆਪੇ ਅੰਦਾਜ਼ਾ ਲਗਾ ਲਓ ਕਿਸ ਸਹਾਰੇ ਹੋਣਗੀਆਂ। ਆਓ ਅਗਲਾ ਤੁਹਾਨੂੰ ਹੁਣ ਮੰਜ਼ਰ ਦਿਖਾ ਰਹੇ ਹਾਂ, ਜਿਹਦੇ ਵਿੱਚ ਬਹੁਤ ਹੀ ਤਰਸਯੋਗ ਦੇ ਨਾਲ ਨਾਲ ਖੌਫਨਾਕ ਤਸਵੀਰ ਤੁਹਾਡੇ ਸਾਹਮਣੇ। ਸਭ ਤੋਂ ਪਹਿਲਾਂ ਦੇਖੋ, ਇਹ ਬਾਲਿਆਂ ਦੀਆਂ ਛੱਤਾਂ ਨੇ। ਦੇਖ ਰਹੇ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਇੱਕ ਕਮਰਾ ਹੈ ਛੋਟਾ ਔਰ ਇਹਦੇ ਉੱਪਰ ਬਾਲੇ ਦੀਆਂ ਛੱਤਾਂ ਨੇ ਔਰ ਬਾਲੇ ਦੀਆਂ ਛੱਤਾਂ ਤੋਂ ਠੀਕ ਬਾਅਦ ਤੁਸੀਂ ਦੇਖੋ ਇੱਕ ਤਕਰੀਬਨ ਦਸ ਕੁ ਬਾਲੇ ਜਿਹੜੇ ਨੇ ਉਹ ਦੋਨੋਂ ਸਾਈਡਾਂ ਤੋਂ ਹੇਠਾਂ ਡਿੱਗ ਚੁੱਕੇ ਨੇ ਔਰ ਇਹਨਾਂ ਬਾਲਿਆਂ ਦੇ ਉੱਪਰ ਇਸ ਵੇਲੇ ਬੇਸ਼ੱਕ ਤਰਪਾਲ ਪਾਈ ਸੀ, ਉਹ ਵੀ ਫਟ ਚੁੱਕੀ ਹੈ। ਬਾਰਿਸ਼ ਨੇ ਇਹ ਘਰ ਤਹਿਸ ਨਹਿਸ ਕੀਤਾ ਹੋਇਆ, ਯਾਨੀ ਕਿ ਇਹ ਬਾਰਿਸ਼ ਦੇ ਕਾਰਨ ਇਹ ਤੁਸੀਂ ਦੇਖ ਪਾ ਰਹੇ ਹੋ ਵੀ ਇਹ ਜੋ ਜਦੋਂ ਛੱਤ ਡਿੱਗੀ ਹੈ ਤਾਂ ਇਹਦੇ ਵਿੱਚ ਆ ਮੈਂ ਤੁਹਾਨੂੰ ਦਿਖਾਣਾ ਜੀ, ਇਹ ਬਾਲੇ ਵੀ ਨੇ। ਅੱਜ ਤੁਸੀਂ ਦੇਖ ਪਾ ਰਹੇ ਹੋ ਇਹ ਉਹ ਬਾਲੇ ਨੇ ਜਿਹੜੇ ਉੱਪਰ ਤੋਂ ਡਿੱਗੇ ਹੋਏ ਨੇ। ਇਹ ਬਾਲੇ, ਬਾਲਿਆਂ ਦੇ ਨਾਲ ਇਹ ਇੱਟਾਂ ਔਰ ਇੱਟਾਂ ਦੇ ਨਾਲ ਜਿਹੜੀ ਉੱਪਰ ਲਗਾਈ ਹੋਈ ਮਿੱਟੀ ਸੀ ਉਹ ਥੱਲੇ ਡਿੱਗ ਚੁੱਕੀ। ਤਾਂ ਤੁਸੀਂ ਆਪੇ ਅੰਦਾਜ਼ਾ ਲਗਾਓ, ਜੇਕਰ ਇਹਦੇ ਹੇਠਾਂ ਬੱਚੇ ਹੁੰਦੇ ਜਾਂ ਕੋਈ ਹੋਰ ਜੀਵ ਹੁੰਦਾ ਜਾਂ ਕੋਈ ਵੀ ਹੋਰ ਪ੍ਰਾਣੀ ਇਸ ਘਰ ਦਾ ਹੁੰਦਾ ਤਾਂ ਉਹ ਸਮਝ ਲਓ ਵੀ ਉਹਦੀ ਇਹ ਕਬਰ ਬਣ ਗਈ ਸੀ, ਉਹਦੀ ਮੌਤ ਪੱਕੀ ਸੀ। ਹੁਣ ਆਈਏ ਜਰਾ ਕਿ ਇਸ ਘਰ ਦੇ ਤੁਹਾਨੂੰ ਸ਼ਾਹੀ ਠਾਠ ਬਾਠ ਵੀ ਦਿਖਾ ਦਈਏ। ਗੌਰ ਨਾਲ ਦੇਖੋ ਜਰਾ ਗੈਸੀ ਚੁੱਲ੍ਹੇ ਨੂੰ। ਇਹ ਗੈਸੀ ਚੁੱਲ੍ਹਾ ਜਿਹੜਾ ਹੈ ਇਹ ਤੁਹਾਨੂੰ ਦਿਖਾ ਰਹੇ ਹਾਂ, ਚੁੱਲ੍ਹਾ ਤੇ ਹੈ ਪਰ ਗੈਸ ਨਹੀਂ ਹੈ, ਲਾਗੇ ਸਿਲੰਡਰ ਨਹੀਂ ਹੈ, ਕੋਈ ਕੁਝ ਨਹੀਂ ਹੈ। ਵੀ ਘਰ ਦੀ ਹਾਲਤ ਕਿੰਨੀ ਤਰਸਯੋਗ ਹੈ, ਕਿੰਨੀ ਦਰਦਨਾਕ ਹੈ, ਕਿੰਨੇ ਗੁਰਬਤ ਦੇ ਆਲਮ ਦੇ ਵਿੱਚ ਇਹ ਪਰਿਵਾਰ ਹੈ। ਆਓ ਅਸੀਂ ਉਸ ਪਰਿਵਾਰ ਨੂੰ ਮਿਲਾਨੇ ਹਾਂ। ਆਖਿਰ ਏਡੇ ਖੌਫਨਾਕ ਮੰਜ਼ਰ ਦੇ ਪਿੱਛੇ ਕਹਾਣੀ ਕੀ ਹੈ, ਇਹ ਪਰਿਵਾਰ ਏਡੇ ਗੁਰਬਤ ਦੇ ਆਲਮ ਦੇ ਵਿੱਚ ਆਇਆ ਕਿਵੇਂ? ਸੋ ਇਸ ਪਰਿਵਾਰ ਦੇ ਪਹਿਲਾਂ ਤਾਂ ਅਸੀਂ ਮਾਸੂਮ ਬੱਚਿਆਂ ਨੂੰ ਮਿਲਾਨੇ। ਆਓ ਜੀ ਬੇਟਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਬੇਟਾ ਤੁਹਾਡਾ?
ਹਰਪ੍ਰੀਤ ਕੌਰ।
ਇਹ ਬੱਚੀ ਹਰਪ੍ਰੀਤ ਕੌਰ ਹੈ, ਨੰਨੀ ਪਰੀ, ਜਿਨ੍ਹਾਂ ਨੂੰ ਬਹੁਤ ਸਾਰੇ ਲੋਕ ਕਹਿੰਦੇ ਨੇ, ਇਹਨਾਂ ਨੂੰ ਪਰੀ, ਇਹਨਾਂ ਨੂੰ ਕੰਜਕਾਂ ਵੀ ਕਹਿੰਦੇ ਨੇ, ਦੇਵੀਆਂ ਵੀ ਕਹਿੰਦੇ ਨੇ। ਸੋ ਇਹ ਹਰਪ੍ਰੀਤ ਸਾਡੇ ਨਾਲ ਹੈ। ਇਹਦਾ ਇਸ ਤੋਂ ਵੱਡਾ ਵੀਰ ਹੈ। ਆਓ ਬੇਟਾ ਜੀ, ਕੀ ਨਾਂ ਤੁਹਾਡਾ?
ਸਹਿਜਪਾਲ ਸਿੰਘ।
ਸਹਿਜਪਾਲ ਸਿੰਘ। ਇਹ ਸਹਿਜਪਾਲ ਹੈ, ਹਰਪ੍ਰੀਤ ਦਾ ਵੀਰ ਹੈ। ਇਸ ਤੋਂ ਵੱਡਾ ਵੀਰ, ਕੀ ਨਾਂ ਤੁਹਾਡਾ?
ਸਿਮਰਨਪਾਲ ਸਿੰਘ।
ਸਿਮਰਪਾਲ ਸਿੰਘ। ਔਰ ਇਹ ਮੰਮੀ ਨੇ ਇਸ ਪਰਿਵਾਰ ਦੇ ਮੁਖੀ ਔਰ ਇਸ ਪਰਿਵਾਰ ਦੇ ਸਾਰੇ ਜ਼ਿੰਮੇਵਾਰੀ ਆਪਣੇ ਸਿਰ ਤੇ ਚਲਾਉਂਦੇ ਨੇ। ਕੀ ਨਾਂ ਤੁਹਾਡਾ ਜੀ?
ਲਖਵਿੰਦਰ ਕੌਰ।
ਲਖਵਿੰਦਰ ਕੌਰ।
ਹਾਂਜੀ।
ਘਰ ਦਾ ਜੋ ਹਾਲਾਤ ਹੈ, ਜਿਸ ਤਰੀਕੇ ਦੀ ਦੁਰਦਸ਼ਾ ਦੇਖੀ ਅਸੀਂ, ਇਹ ਦੁਰਦਸ਼ਾ 'ਚ ਕਿਉਂ ਆ ਰਹੇ ਹੋ ਤੇ ਇੰਨੇ ਖਤਰੇ ਦੇ ਹੇਠਾਂ ਤੁਸੀਂ ਕਿਉਂ ਰਹਿ ਰਹੇ ਹੋ? ਤੁਸੀਂ ਤਾਂ ਮੌਤ ਦੇ ਸਾਏ 'ਚ ਜੀ ਰਹੇ ਹੋ।
ਇਹ ਭਾਜੀ ਅਸੀਂ ਜਿੱਦਣ ਛੱਤ ਡਿੱਗੀ, ਅਸੀਂ ਥੱਲੇ ਸੁੱਤੇ ਸੀ ਕਮਰੇ ਦੇ, ਤੇ ਰਾਤ ਬਾਲਾ ਡਿੱਗਾ ਸਾਡੇ ਉੱਤੇ ਆਣ ਵੱਜਾ ਬਾਲਾ, ਤੇ ਅਸੀਂ ਸੁੱਤੇ ਦੇ ਅਸੀਂ ਪਹਿਲਾਂ ਘਬਰਾ ਗਏ ਵੀ ਪਤਾ ਨਹੀਂ ਕੀ ਗੱਲ ਹੋ ਗਈ ਆ, ਵੀ ਕੋਈ ਸਾਡੇ ਉੱਤੇ ਆਣ ਡਿੱਗਾ। ਅਸੀਂ ਇਕੱਲੇ ਰਹਿੰਦੇ ਸੀ। ਉਹ ਜਦੋਂ ਵੇਖਿਆ ਤੇ ਉੱਤੇ ਬਾਲਾ ਆਣ ਵੱਜਾ, ਫਿਰ ਅਸੀਂ ਘਬਰਾ ਗਏ, ਬੜੀ ਰਾਤ ਔਖੀ ਕੱਢੀ ਆ। ਮੁੜ ਕੇ ਆਹ ਸਾਹਮਣੇ ਘਰ ਗੁਆਂਢੀਆਂ ਦੇ ਘਰ ਸੁੱਤੇ ਆ। ਉਹ ਚਾਰ ਮਹੀਨੇ ਅਸੀਂ ਉੱਧਰ ਸੁੱਤੇ ਆ। ਉਹ ਤੋਂ ਬਾਅਦ 'ਚ ਅਸੀਂ ਕਿਸੇ ਦੇ ਘਰ ਕੰਮ ਕਰਨ ਡੈ ਪਏ, ਉਹਨਾਂ ਨੇ ਆਪਣੀ ਹਵੇਲੀ ਦਾ ਥਾਂ ਦਿੱਤਾ ਵੀ ਇੱਥੇ ਰਹੀ ਜਾਓ। ਅਤੇ ਕੰਮ ਕਰਕੇ ਚਲੋ ਅਸੀਂ ਟਾਈਮ ਪਾਸ ਕਰਨ ਡੇ ਹਾਂ, ਨਹੀਂ ਕੋਈ ਗੁਜ਼ਾਰਾ ਹੋਣ ਡਿਆ।
ਇਹ ਨੌਬਤ ਆਈ ਕਿਵੇਂ? ਇਹਨਾਂ ਦੇ ਪਾਪਾ ਕੀ ਕੰਮ ਕਰਦੇ ਸੀ ਤੇ ਕਦੋਂ ਤੋਂ ਤੁਹਾਡੇ ਤੋਂ ਉਹਨਾਂ ਦਾ ਸਾਥ ਵਿਛੋੜ ਹੋ ਗਿਆ ਜੀ?
ਉਹਨਾਂ ਨੂੰ ਨੌ ਸਾਲ ਹੋ ਗਏ ਪੂਰੇ ਹੋਇਆਂ ਨੂੰ। ਮੈਂ ਨੌ ਨੌ ਮਹੀਨੇ ਮੈਂ ਪੇਕੇ ਰਹਿ ਕੇ ਆਈ ਹਾਂ, ਅਤੇ ਉਹ ਤੋਂ ਬਾਅਦ 'ਚ ਫਿਰ ਮੈਂ ਭਰਾ ਮੇਰਿਆਂ ਦਾ ਵੀ ਸ਼ਾਦੀ ਹੋਣ ਵਾਲੀ, ਨਹੀਂ ਗੁਜ਼ਾਰਾ ਹੁੰਦਾ, ਅਤੇ ਮੈਂ ਇੱਥੇ ਆ ਗਈ ਹਾਂ ਵੀ ਟਾਈਮ ਪਾਸ ਕੱਲ੍ਹ ਨੂੰ ਭਰਜਾਈਆਂ ਦੇ ਵਿੱਚ ਨਹੀਂ ਟਾਈਮ ਪਾਸ ਹੁੰਦਾ। ਅਤੇ ਉਹ ਚਲੋ ਇੱਥੇ ਆਣ ਕੇ ਮੈਂ ਰਹੀ ਜਾਣ ਡੈ ਪਈ ਹਾਂ, ਕੰਮ ਇੱਕ ਘਰ ਦਾ ਕਰਨ ਡੈ ਪਈ। ਬਿਮਾਰ ਇੰਨੀ, ਮੇਰੇ ਸਿਰ 'ਚ ਰਸੌਲੀਆਂ, ਦੋ ਵਾਰ ਮੈਂ ਆਪਰੇਸ਼ਨ ਕਰਾਇਆ। ਅਤੇ ਨਿਆਣੇ ਬੱਚੇ ਆਪਣੇ ਪਾਲਦੇ। ਲੋਕ ਕਹਿੰਦੇ ਸੀ ਵੀ ਤੂੰ ਨਾ ਨਿਆਣੇ ਛੱਡ ਕੇ ਚੱਲ ਜਾ, ਸੱਸ ਸਹੁਰਾ ਵੀ ਕਹਿੰਦੇ ਸੀ, ਪਰ ਮੈਂ ਨਿਆਣਿਆਂ ਦੇ ਸਿਰ 'ਤੇ ਵੀ ਮੇਰੇ ਨਾਲ ਜੇ ਕਰਮਾਂ 'ਚ ਹੁੰਦੇ ਤਾਂ ਉਹ ਬਚੇ ਰਹਿ ਸਕਦੇ ਸੀ। ਮੈਂ ਇਹਨਾਂ ਦਾ ਕਰਕੇ ਨਹੀਂ ਖਾਤਰ ਇਹਨਾਂ ਦੀ ਗਈ।
ਜਿਸ ਸਮੇਂ ਰੂਪ ਸਿੰਘ ਦੀ ਮੌਤ ਹੁੰਦੀ ਹੈ,
ਹਾਂਜੀ।
ਮੌਤ ਵੇਲੇ ਇਹ ਤਿੰਨੋਂ ਬੱਚੇ ਸੀ ਕਿ ਜਾਂ ਉਦੋਂ ਕਿੰਨੇ ਬੱਚੇ ਸੀ ਤੁਹਾਡੇ?
ਉਦੋਂ ਦੋ ਬੱਚੇ ਸੀ, ਇਹ ਗੁੜੀਆ ਹੋਣ ਵਾਲੀ ਸੀ। ਗੁੜੀਆ ਉਦੋਂ ਪੰਜਵਾਂ ਮਹੀਨਾ ਸੀ ਜਦੋਂ ਇਸ ਤਰ੍ਹਾਂ ਹੋਏ ਆ। ਅਤੇ ਫਿਰ ਮੈਂ ਉਦੋਂ ਪੇਕੇ ਚਲ ਗਈ, ਮਤਲਬ ਨਹੀਂ ਘਰ ਦੇ ਮੈਨੂੰ ਦੇਖਭਾਲ ਕਰਦੇ ਮੇਰੀ, ਅਤੇ ਸਹੁਰਿਆਂ ਵੱਲੋਂ ਵੀ ਨਹੀਂ ਦੇਖਭਾਲ ਕੋਈ ਵੀ ਕਰਦਾ, ਅਤੇ ਮੈਂ ਬਿਮਾਰ ਰਹਿੰਦੀ ਹੁੰਦੀ ਸੀ, ਕਿਉਂਕਿ ਮੇਰੇ ਕੋਲ ਨਹੀਂ ਸਰਦਾ ਹੁੰਦਾ, ਮੇਰੇ ਕੋਲ ਤੁਰਿਆ ਨਹੀਂ ਜਾਂਦਾ ਹੁੰਦਾ।
ਕਿਹੜੇ ਘਰ ਦੇ ਦੇਖਭਾਲ ਨਹੀਂ ਕਰਦੇ?
ਉਦੋਂ ਫਿਰ ਘਰ ਵਾਲੇ ਮਰੇ ਨੂੰ ਵੀ ਕਿਹੜੇ ਦਿਨ ਹੋਏ ਸੀ, ਅਤੇ ਸਰੀਰ ਨਹੀਂ ਮਤਲਬ ਕੰਮ ਕਰਨ ਡਿਆ ਪਿਆ।
ਹੂੰ ਹੂੰ ਜੀ ਜੀ ਜੀ
ਅਤੇ ਬਾਅਦ 'ਚ ਮੈਂ ਆਪਣੇ ਪੇਕੇ ਜਾ ਕੇ ਚਲ ਗਈ, ਉੱਥੇ ਗੁੜੀਆ ਹੋਈ ਹੈ ਬਾਅਦ 'ਚ, ਉੱਥੋਂ ਮੈਂ ਇੱਥੇ ਫੇਰ ਆ ਗਈ ਹਾਂ।
ਜੀ। ਰੂਪ ਸਿੰਘ ਹੋਣਾ ਬਾਰੇ ਕੁਝ ਯਾਦ ਆ ਰਹੀ ਉਹਨਾਂ ਨੂੰ?
ਹਾਂਜੀ ਭਾਈ, ਯਾਦ ਤਾਂ ਆਉਂਦੀ ਹੈ, ਜਦੋਂ ਕੰਮ ਕਰੀਦਾ ਉਦੋਂ ਤਾਂ ਯਾਦ ਆਉਂਦੀ ਹੈ ਵੀ ਬੰਦਾ ਹੋਵੇ ਸਿਰ 'ਤੇ ਅਤੇ ਆਪਣੇ ਮੈਂ ਨਿਆਣੇ ਸਾਂਭੇ।
ਜੀ ਜੀ।
ਜਦੋਂ ਬੱਚੇ ਨਾਲ ਕੰਮ ਕਰਦੇ ਤੇ ਵੀ ਦਿਲ ਨੂੰ ਹੋਰ ਤਰ੍ਹਾਂ ਹੁੰਦਾ ਵੀ ਬੱਚਿਆਂ ਦੀ ਖੇਡਣ ਦੀ ਮੌਕਿਆਂ ਜਿਹੜੀ ਅੱਜ ਮੇਰੇ ਨਾਲ ਕੰਮ ਕਰਦੇ ਫਿਰਦੇ।
ਹੂੰ ਪੁੱਤ, ਤੁਸੀਂ ਕਿਉਂ ਰੋ ਰਹੇ ਹੋ? ਕੀ ਗੱਲ ਹੋਈ? ਤੁਸੀਂ ਕਿਉਂ ਰੋ ਰਹੇ ਬੱਚੇ? ਹੂੰ ਹਾਂ ਬੱਚੇ, ਕੀ ਗੱਲ ਹੋਈ ਪੁੱਤ, ਕਿਉਂ ਰੋ ਰਿਹਾ?
ਡੈਡੀ ਦੀ ਯਾਦ ਆ ਰਹੀ।
ਯਾਦ ਆ ਗਈ ਡੈਡੀ? ਬਾਪ ਕੀ ਹੁੰਦਾ ਬਾਈ, ਵਿਛੋੜਾ ਕੀ ਹੁੰਦਾ। ਇਹ ਉਹ ਬੱਚੀ ਹੈ ਜਿਹਨੇ ਆਪਣੇ ਬਾਪ ਦਾ ਚਿਹਰਾ ਵੇਖਿਆ ਨਹੀਂ ਸੀ, ਉਦੋਂ ਆਪਣੀ ਮਾਂ ਦੀ ਕੁੱਖ ਦੇ ਵਿੱਚ ਸੀ, ਪੰਜ ਮਹੀਨੇ ਦੀ ਕੁੱਖ ਸੀ ਉਸ ਸਮੇਂ, ਔਰ ਇਹ ਬੱਚੀ ਆਪਣੇ ਬਾਪ ਨੂੰ ਯਾਦ ਕਰ ਰਹੀ ਹੈ, ਰੋ ਰਹੀ ਹੈ। ਬੱਚੇ ਬਹੁਤ ਰੋ ਰਹੇ ਨੇ ਜੀ, ਬਹੁਤ ਰੋ ਰਹੇ ਬੱਚੇ ਵੀ।
ਜਦੋਂ ਢਿੱਲ ਮੱਠ ਆਉਂਦੀ ਤਾਂ ਵੀ ਯਾਦ ਆਉਂਦਾ ਵੀ ਸਾਡਾ ਸਿਰ 'ਤੇ ਹੋਵੇ, ਸਾਨੂੰ ਕੀ ਲੋੜ ਧੱਕੇ ਖਾਣ ਦੀ।
ਹੂੰ
ਤੇ।
ਨਹੀਂ, ਕੁੜੀ ਨੂੰ ਗਲ ਲਾ ਲਓ, ਬਹੁਤ ਰੋ ਰਹੀ ਹੈ। ਅਸੀਂ ਦੇਖ ਪਾ ਰਹੇ ਹਾਂ ਮਾਵਾਂ ਧੀਆਂ ਦੇ ਹਾਲ ਹਾਲੋਂ ਬੇਹਾਲ ਹੋ ਗਏ ਨੇ। ਇਸ ਗੁਰਬਤ ਦੇ ਆਲਮ ਦੇ ਵਿੱਚ, ਇਸ ਗਰੀਬੀ ਦੇ ਦੌਰ ਦੇ ਵਿੱਚ, ਇੰਨੇ ਕਸ਼ਟਾਂ ਦੇ ਵਿੱਚ ਇਹ ਪਰਿਵਾਰ ਹੈ, ਇਹ ਮਾਸੂਮ ਬੱਚੀ ਨੰਨੀ ਪਰੀ, ਜਿਹਨੂੰ ਅਕਸਰ ਲੋਕ ਐਡੀਆਂ ਬੱਚੀਆਂ ਨੂੰ ਦੇਵੀ ਵੀ ਕਹਿੰਦੇ ਨੇ, ਕੰਜਕ ਵੀ ਕਹਿੰਦੇ ਨੇ, ਸੋ ਆਪਣੇ ਪਾਪਾ ਨੂੰ ਕਿੱਦਾਂ ਯਾਦ ਕਰ ਰਹੀ ਹੈ। ਹੰਝੂਆਂ ਦਾ ਹੜ੍ਹ ਇਹਨਾਂ ਨੈਣਾਂ ਦੇ ਵਿੱਚ ਆਇਆ ਹੋਇਆ ਹੈ, ਇਹਨਾਂ ਅੱਖੀਆਂ ਦੇ ਵਿੱਚ ਹੰਝੂਆਂ ਦਾ ਹੜ੍ਹ ਹੈ ਮਾਸੂਮ ਬੱਚੀ ਦੀਆਂ। ਕਿਸੇ ਦਾ ਵੀ ਕਲੇਜਾ ਜਿਹੜਾ ਚੀਰ ਸਕਦੀਆਂ ਨੇ, ਕਿਸੇ ਦੇ ਦਿਲ ਨੂੰ ਚੀਰ ਸਕਦੀਆਂ ਨੇ ਇਹ ਹੰਝੂ। ਤੁਸੀਂ ਦੇਖ ਪਾ ਰਹੇ ਹੋ ਇਸ ਬੱਚੀ ਦੀਆਂ ਕਿੰਨੀਆਂ ਆਸਾਂ ਹੋਣਗੀਆਂ ਵੀ ਪਾਪਾ ਹੋਣਗੇ, ਮੈਂ ਉਹਨਾਂ ਨਾਲ ਖੇਡਣ ਜਾਂਦੀ, ਮੈਂ ਉਹਨਾਂ ਦੇ ਕੋਲੋਂ ਕੁਛ ਮੇਲੇ ਤੇ, ਮੱਸਿਆ ਤੇ, ਕੋਈ ਦਿਨ ਤਿਉਹਾਰ ਤੇ ਕੁਛ ਲੈਂਦੀ ਉਹਨਾਂ ਨੂੰ, ਪਾਪਾ ਆਪਣੇ ਨੂੰ। ਕਿਉਂ ਬੇਟਾ, ਪਾਪਾ ਦੀ ਯਾਦ ਬਹੁਤ ਆ ਰਹੀ ਹੈ?
ਹਾਂਜੀ।
ਕਿਉਂ ਆ ਰਹੀ ਹੈ? ਕੀ ਮੰਗਦੇ ਪਾਪਾ ਹੁੰਦੇ ਤੇ ਕੀ ਕੀ ਕਰਦੇ, ਕੀ ਕਰਦੇ ਪਾਪਾ? ਜਦੋਂ ਦੂਜੇ ਤੁਹਾਡੇ ਵਰਗੀਆਂ ਬੱਚੀਆਂ ਆਪਣੇ ਪਾਪਾ ਨਾਲ ਖੇਡਦੀਆਂ, ਉਹਨਾਂ ਨੂੰ ਵੇਖ ਕੇ ਕੀ ਹੁੰਦਾ ਦਿਲ 'ਚ?
ਵੀ ਅਸੀਂ ਵੀ ਖੇਡੀਏ।
ਤੁਸੀਂ ਵੀ ਖੇਡੀਏ, ਖਿਡੌਣੇ ਵੀ ਲਈਏ, ਹੈ ਨਾ? ਪਾਪਾ ਆਉਣ ਤੇ ਪਾਪਾ ਨੂੰ ਫੜ ਕੇ ਲੈ ਕੇ ਜਾਈਏ ਕਿ ਸਾਨੂੰ ਆਹ ਲੈ ਕੇ ਦਿਓ, ਉੱਥੇ ਖੇਡਣ ਚੱਲੀਏ।
ਹਾਂਜੀ।
ਕਰਦਾ ਦਿਲ ਹੈ ਨਾ, ਬਹੁਤ ਦਿਲ ਕਰਦਾ।
ਹਾਂਜੀ।
ਮੇਰੇ ਕੋਲ ਇਸ ਵੇਲੇ ਸ਼ਬਦ ਨਹੀਂ ਹੈਗੇ ਕਿ ਮੈਂ ਕਿਹੜੇ ਸ਼ਬਦਾਂ ਦੇ ਨਾਲ ਗੱਲ ਨੂੰ ਸ਼ੁਰੂਆਤ ਕਰਾਂ, ਪਰ ਮੇਰਾ ਗੱਲ ਕਰਨੀ ਜ਼ਰੂਰੀ ਵੀ ਹੈ।
ਇਹਨਾਂ ਬੱਚਿਆਂ ਦੀਆਂ ਖਾਹਿਸ਼ਾਂ ਕਿੱਦਾਂ ਪੂਰੀਆਂ ਕਰਦੇ ਹੋ? ਬੱਚਿਆਂ ਦੀਆਂ ਬਹੁਤ ਡਿਮਾਂਡਾਂ, ਜਦੋਂ ਦਿਨ ਤਿਉਹਾਰ ਆਉਂਦੇ ਨੇ, ਕੋਈ ਦੀਵਾਲੀ ਆ ਗਈ ਜਾਂ ਕੋਈ ਹੋਰ ਦਿਨ ਤਿਉਹਾਰ ਆ ਗਿਆ, ਬੱਚੇ ਕਹਿੰਦੇ ਹੋਣਗੇ ਸਾਨੂੰ ਨਵੇਂ ਕੱਪੜੇ ਵੀ ਚਾਹੀਦੇ ਆ, ਜਾਂ ਸਾਨੂੰ ਕਿਸੇ ਚੀਜ਼ ਦੀ ਜਿੱਦ ਕਰਦੇ ਹੋਣ, ਕੋਈ ਮੇਲਾ ਮੱਸਿਆ ਤੇ ਕੋਈ ਦਿਨ ਤਿਉਹਾਰ ਦੇ ਉੱਤੇ।
ਨਹੀਂ ਲੈ ਕੇ ਦਿੱਤਾ ਜਾਂਦਾ ਕੁਝ ਵੀ, ਨਹੀਂ ਲੈ ਕੇ ਦਿੱਤਾ ਜਾਂਦਾ ਕੋਈ ਵੀ।
ਹੂੰ
ਕੇਵਲ ਇਹ ਕਹਿੰਦੇ ਆ ਸਾਨੂੰ ਸਾਨੂੰ ਆਹ ਲੈ ਕੇ ਦਿਓ, ਉਹ ਲੈ ਕੇ, ਪੈਸੇ ਨਹੀਂ ਇੰਨੇ ਹੁੰਦੇ ਵੀ ਜਿਹੜੇ ਮੈਂ ਇਹਨਾਂ ਨੂੰ ਕੋਈ ਇਹਨਾਂ ਦੀ ਰੀਝ ਪੂਰੀ ਕਰ ਸਕਾਂ।
ਸਰੀਰ ਤੁਹਾਡੀ ਵੈਸੇ ਹਾਲਤ ਕੀ, ਸਰੀਰਕ ਤੌਰ ਤੇ ਤੁਸੀਂ ਠੀਕ ਹੋ ਕਿ ਸਰੀਰਕ ਕਸ਼ਟ ਹੈਗਾ?
ਨਹੀਂ, ਸਰੀਰ ਨਹੀਂ ਠੀਕ ਰਹਿੰਦਾ।
ਹੂੰ
ਦੋ ਪਹਿਲਾਂ ਮੈਨੂੰ ਟਾਈਫਾਈਡ ਬੁਖਾਰ ਰਹਿੰਦਾ ਰਿਹਾ ਵਾ। ਪਹਿਲਾਂ ਤਿੰਨ ਕੁ ਸਾਲ ਹੋ ਗਏ ਇਹ ਗੱਲ ਨੂੰ, ਮੈਂ ਬੜੀ ਬਿਮਾਰ ਰਹੀ ਹਾਂ ਅਤੇ ਉਦੋਂ ਮੈਨੂੰ ਖੂਨ ਉੱਪਰਾ ਵੀ ਚੜ੍ਹਿਆ ਵਾ ਅਤੇ ਮੈਂ ਬੜੀ ਹਾਲਤ ਦੇ ਨਾਲ ਬਚੀ ਮਸਾਂ ਹੀ।
ਬੰਦ ਕਰ।
ਹੁਣ ਮੇਰੇ ਸਿਰ 'ਚ ਦੋ ਰਸੌਲੀਆਂ, ਮੈਂ ਸਰਕਾਰੀਓਂ ਪੈਸਿਆਂ ਕੋਲੋਂ ਸਰਕਾਰੀਓਂ ਕਢਾਈਆਂ ਵਾ ਅਤੇ ਬਾਅਦ 'ਚ ਫੇਰ ਹੋ ਗਈ ਹੈ ਰਸੌਲੀ।
ਠੀਕ ਹੈ। ਬੱਚੇ ਕੀ ਕਰਦੇ ਆ? ਘਰ ਦਾ ਰੋਜੀ ਰੋਟੀ ਕਿਵੇਂ ਚੱਲਦਾ?
ਮੈਂ ਇੱਕ ਘਰ ਦਾ ਕੰਮ ਕਰਦੀ ਹਾਂ ਅਤੇ ਇਹ ਨਾਲ ਜਾਂਦੇ ਮੇਰੇ ਕਰਨ।
ਹੂੰ
ਸਿਰਫ ਅਸੀਂ ਟਾਈਮ ਪਾਸ ਕਰਨ ਦੇ ਵੀ ਕਿਸ ਤਰ੍ਹਾਂ ਰੋਟੀ ਮਿਲਦੀ ਜਾਵੇ।
ਤੁਸੀਂ ਚਾਰੇ ਜਾਣੇ ਰਲ ਕੇ ਕਿੰਨੇ ਕੁ ਮਹੀਨੇ ਦਾ ਕਿੰਨਾ ਕੁ ਕਮਾ ਲੈਂਦੇ ਹੋ?
ਇੱਕ ਹਜ਼ਾਰ ਰੁਪਈਆ।
ਇੱਕ ਮਹੀਨੇ ਦਾ ਚਾਰ ਜਣੇ, ਯਾਨੀ ਕਿ ਇੱਕ ਜਣਾ ਢਾਈ ਢਾਈ ਸੌ ਰੁਪਈਆ।
ਹਾਂਜੀ।
ਸਾਰੇ ਜਣੇ, ਸੱਚੀ ਗੱਲ ਹੈ, ਅੱਛਾ ਬਹੁਤ ਛੋਟੀ ਜਿਹੀ ਰਕਮ ਹੈ ਹਜ਼ਾਰ ਰੁਪਈਆ, ਔਰ ਮਿਹਨਤ ਕਰਨ ਵਾਲੇ ਅਸੀਂ ਚਾਰ ਜਣੇ ਆ।
ਹਾਂਜੀ, ਆਹ ਨਾਲ ਬੱਚਾ ਜਾਂਦਾ ਜੇ ਕੰਮ ਕਰਨ ਨਾਲ।
ਵੱਡਾ ਕੀ ਕਰਦਾ?
ਇਹ ਗੋਹਾ ਸੁੱਟਦਾ ਜੇ।
ਇਹ ਕੋਈ ਅਸਰ।
ਹਾਂਜੀ।
ਇਹ ਕੀ ਕਰਦੀ ਨੰਨੀ ਪਰੀ ਹੈ ਛੋਟੀ ਸਾਡੀ ਹੈ ਦੇਵੀ, ਤੂੰ ਕੀ ਕਰਦੀ ਬੇਟਾ?
ਝਾੜੂ ਪੋਚੇ ਲਾਉਂਦੀ ਮੰਮਾ ਦੇ ਲਾਗੋਂ।
ਮੰਮਾ ਦੇ ਲਾਗੋਂ ਤੁਸੀਂ ਕਿਉਂ ਲਾਉਂਦੇ ਹੋ? ਮੰਮਾ ਲਾ ਤੇ ਰਹੀ ਹੈ।
ਮਜਬੂਰੀ ਦੇ ਕਰਕੇ ਕਰਨਾ ਪੈਣਾ ਕੰਮ। ਮੰਮਾ ਠੀਕ ਨਹੀਂ, ਮੰਮਾ ਦੇ ਸਿਰ 'ਚ ਇੱਕ ਰਸੌਲੀ, ਪੇਟ 'ਚ ਵੀ ਇੱਕ ਆ, ਅਤੇ ਇਸ ਕਰਕੇ ਸਾਨੂੰ ਕਰਨਾ ਪੈਣਾ, ਨਹੀਂ ਤਾਂ ਪੈਸੇ ਪੈਸੇ ਨਾ ਦਊਗੇ।
ਹੂੰ ਹੁਣ ਤੁਸੀਂ ਰੋਣਾ ਨਹੀਂ, ਕਿਉਂਕਿ ਤੁਹਾਨੂੰ ਬਹੁਤ ਸਾਰੇ ਤੁਹਾਡੇ ਵੀਰ, ਤੁਹਾਡੀਆਂ ਭੈਣਾਂ, ਤੁਹਾਡੇ ਅੰਕਲ, ਤੁਹਾਡੀ ਆਂਟੀ ਔਰ ਬਜ਼ੁਰਗ ਦੇਖ ਰਹੇ ਨੇ। ਬਹੁਤ ਸਾਰੇ ਲੋਕ ਤੁਹਾਡੀ ਮਦਦ ਲਈ ਪੁੱਤਰ ਆਣਗੇ। ਮੈਂ ਚਾਹਾਂਗਾ ਇੱਕ ਵਾਰੀ ਤੂੰ ਵੀ ਉਹਨਾਂ ਅੰਕਲ ਨੂੰ, ਆਂਟੀਜ਼ ਨੂੰ, ਵੀਰਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਮਹਾਂਪੁਰਖਾਂ ਨੂੰ, ਕਾਰ ਸੇਵਾ ਵਾਲਿਆਂ ਨੂੰ, ਬੇਟਾ ਤੂੰ ਕੀ ਕਹਿਣਾ ਚਾਹੇਂਗੀ? ਮਦਦ ਵੱਲੋਂ ਕਹਿ ਦੋ, ਜੋ ਮਦਦ ਚਾਹੀਦੀ ਤੁਹਾਨੂੰ ਦੱਸੋ।
ਅਸੀਂ ਕਵਾਂਗੇ ਵੀ ਸਾਨੂੰ ਮਦਦ ਦੇ ਦਿਓ ਕੋਠਿਆਂ ਵਾਸਤੇ।
ਕੋਠੀਆਂ ਵਾਸਤੇ।
ਹਾਂਜੀ।
ਪੜ੍ਹ ਕੇ ਕੀ ਬਣਾਗਾ ਮੇਰਾ ਪੁੱਤ?
ਪੁਲਿਸ ਦੀ ਭਰਤੀ ਲਵਾਂਗੇ।
ਲਓ ਜੀ, ਕੁੜੀ ਬਣਨਾ ਜੇ ਥਾਣੇਦਾਰ, ਠੀਕ ਹੈ, ਕੋਈ ਗੱਲ ਨਹੀਂ। ਤੇ ਜੇ ਥਾਣੇਦਾਰ ਬਣ ਗਈ ਤਾਂ ਫਿਰ ਤੁਹਾਨੂੰ ਵੀ ਪਤਾ ਫਿਰ ਪੈਸੇ ਪੈਸੇ ਨੇ, ਕਰ ਦਾਂਗੇ ਵਾਪਸ, ਹੈ ਨਾ?
ਹਾਂਜੀ।
ਕਰਨੇ ਆ ਨਾ ਸਾਰਿਆਂ ਦੇ ਵਾਪਸ, ਪਰ ਪੁਲਿਸ ਵਾਲੇ ਲੈ ਲੈ ਕੇ ਤੇ ਵਾਪਸ ਹੀ ਨਹੀਂ ਕਰਦੇ ਕੁੜੀਏ।
ਹਾਂਜੀ।
ਕਰ ਦਾਂਗੇ।
<laughs> ਕਰੇਗੀ, ਵਾਪਸ ਹੋਣਗੇ। ਸੋ ਦਰਸ਼ਕੋ, ਇਹ ਬੱਚੇ ਜਿਹੜੇ ਨੇ ਇਹ ਵੀ ਸਾਰੇ ਮਿਹਨਤ ਕਰ ਰਹੇ ਨੇ। ਸੋ ਇਹਨਾਂ ਦੇ ਵਿੱਚੋਂ ਮੈਂ ਇੱਕ ਵਾਰੀ ਜ਼ਰੂਰ ਪੁੱਛਣਾ ਚਾਹੂੰਗਾ, ਪੁੱਤ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਨੌਵੀਂ 'ਚ।
ਨੌਵੀਂ 'ਚ ਪੜ੍ਹਦੇ ਹੋ। ਤੁਸੀਂ ਬੇਟਾ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪਲੱਸ ਵਨ 'ਚ।
ਚਾਹੁੰਦੀ ਹਾਂ ਵੀ ਆਹ ਕਮਰਿਆਂ ਦੀ ਹਾਲਤ ਵੇਖੀ ਜੇ ਕਿੰਨੀ ਮਾੜੀ ਹੈ, ਮੰਦਾ ਹਾਲ ਵਾ।
ਹੂੰ ਹੂੰ
ਇਹੋ ਪੈ ਜਾਣ, ਮੈਂ ਇੰਨਾ ਕੁ ਚਾਹੁੰਦੀ ਹਾਂ ਵੀ ਵੀਰਾਂ ਨੂੰ ਵੀ ਜਿਹੜਾ ਵੀ ਮੇਰੇ ਮਦਦ ਕਰੇ, ਮੇਰੇ ਬੱਚੇ ਵੱਡੇ ਹੋਣਗੇ, ਮੈਂ ਮਦਦ ਮੋੜ ਸਕਦੀ।
ਹੂੰ ਹੂੰ ਜੀ। ਤੇ ਇਹ ਮੈਂ ਸੁਣ ਰਿਹਾ ਸੀ ਬੱਚੇ ਹੁਣ ਕੈਮਰੇ ਤੇ ਕੁਝ ਕਹਿਣਾ ਨਹੀਂ ਚਾਹ ਰਹੇ, ਕੁਝ ਬੋਲਦੇ ਨਹੀਂ, ਤੇ ਗੱਲ ਕਰਦੇ ਪਏ ਸੀ, ਤੁਸੀਂ ਵੀ ਗੱਲ ਕਰ ਰਹੇ ਸੀਗੇ ਕਿ ਅਸੀਂ ਜੇ ਕੋਈ ਸਾਡੀ ਮਦਦ ਕਰੇਗਾ, ਤੇ ਕਹਿ ਰਹੇ ਸੀ ਨਾ ਮੈਂ ਪਾਈ ਪਾਈ ਦਾ ਹਿਸਾਬ ਵੀ ਲਿਖਾਂਗੀ, ਉਹ ਕੀ ਸੀਨ ਸੀ, ਉਹ ਕੀ ਗੱਲ ਸੀ?
ਹਾਂਜੀ, ਉਹ ਵੀ ਲਿਖਣਗੇ ਉਹ ਬੱਚੇ।
ਹੂੰ
ਕਹਿੰਦੇ ਸੀ ਅਸੀਂ ਵੱਡੇ ਹੋ ਕੇ ਮੋੜ ਸਕਦੇ ਹਾਂ ਵੀ ਅਸੀਂ ਕੰਮ ਕਾਰ 'ਤੇ ਲੱਗ ਗਏ ਤੇ।
ਵਾਹ। ਸੋ ਪਿਆਰੇ ਦਰਸ਼ਕੋ, ਬਹੁਤ ਵੱਡੀ ਗੱਲ ਕੀਤੀ ਹੈ ਇਸ ਭੈਣ ਨੇ, ਇਸ ਪਰਿਵਾਰ ਨੇ। ਇਹਨਾਂ ਦਾ ਕਹਿਣਾ ਹੈ, ਬੱਚਿਆਂ ਦਾ ਵੀ ਕਹਿਣਾ ਹੈ, ਇਸ ਭੈਣ ਦਾ ਵੀ ਕਹਿਣਾ ਹੈ ਕਿ ਠੀਕ ਹੈ, ਅੱਜ ਕੁਦਰਤ ਦੀ ਕੁਛ ਐਸੀ ਮਾਰ ਪਈ ਹੈ ਤੇ ਜਿਹਦੇ ਕਰਕੇ ਸਾਨੂੰ ਮਦਦ ਦੀ ਲੋੜ ਪੈ ਗਈ ਹੈ। ਵੈਸੇ ਤੇ ਗੁਰਬਾਣੀ ਕਈ ਵਾਰੀ ਕਹਿ ਦਿੰਦੀ ਏਤੀ ਮਾਰ ਪਈ ਕੁਰਲਾਨਾ ਤੈਂ ਕੀ ਦਰਦ ਨਾ ਆਇਆ। ਪਰਮਾਤਮਾ ਨੂੰ ਦਰਦ ਆਇਆ, ਤਰਸ ਆਇਆ। ਇਹਨਾਂ ਨੇ ਫਰਿਆਦ ਕੀਤੀ ਉਸ ਅਕਾਲ ਪੁਰਖ ਅੱਗੇ ਤੇ ਉਹ ਅਰਦਾਸ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੁਣੀ ਗਈ ਹੈ, ਜਿਹਦੇ ਕਰਕੇ ਇਹਨਾਂ ਦੇ ਕੋਲ ਦਾ T V N R I ਵੀ ਪਹੁੰਚਿਆ ਔਰ ਤੁਹਾਡੀ ਸਾਰਿਆਂ ਦੀ ਅਸੀਸ ਇਹਨਾਂ ਤੱਕ ਪਹੁੰਚ ਚੁੱਕੀ ਹੈ।
ਮੈਂ ਤੇ ਇਹੋ ਮੈਂ ਚਾਹੁੰਦੀ ਵੀ ਭਾਜੀ ਮੇਰਾ ਘਰ ਬਣ ਜੇ, ਮੈਂ ਧੱਕੇ ਖਾਂਦੀ ਫਿਰਦੀ, ਕਿਸੇ ਦੇ ਘਰ ਰਹਿਣ ਡਈ ਮਤਲਬ।
ਹੂੰ
ਅਤੇ ਮੈਨੂੰ ਮੁਸ਼ਕਲ ਜਿਹੀ ਹੋਣ ਡਈ ਆ ਵੀ ਕਿਸੇ ਦੇ ਘਰ ਰਹਿਣਾ ਬੜੀ ਔਖਾ ਕੰਮ ਆ।
ਜੀ। ਮਦਦ ਕਰਨ ਦੇ ਲਈ ਤੁਹਾਡਾ ਇੱਥੋਂ ਦਾ ਪਿੰਡ ਦਾ ਐਡਰੈਸ ਜ਼ਰੂਰ ਦੱਸ ਦਿਓ, ਕਿਹੜਾ ਕਿੱਥੇ ਆਣ।
ਆਹ ਬੱਚਾ ਦੱਸੇ।
ਜੀ ਜੀ, ਬੋਲੋ ਬੇਟਾ।
ਪਿੰਡ ਧੰਦੋਈ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਪਿੰਡ ਤੰਦੋਈ, ਹੂੰ ਇੱਥੇ ਮਦਦ ਵਾਸਤੇ ਪਹੁੰਚ ਸਕਦੇ।
ਹਾਂਜੀ।
ਤੁਸੀਂ ਆਪਣਾ ਕੋਈ ਕੰਟੈਕਟ ਨੰਬਰ ਵੀ ਬੋਲ ਦਿਓ।
ਸੱਤਰ ਅੱਠ ਤਿਹੱਤਰ ਸਤਾਰਾਂ ਜੀਰੋ ਪੰਜਾਹ, ਸੱਤਰ ਅੱਠ ਤਿਹੱਤਰ ਸਤਾਰਾਂ ਜੀਰੋ ਪੰਜਾਹ,
ਜੀ ਬਿਲਕੁਲ, ਆਪਣੇ ਦਰਸ਼ਕਾਂ ਨੂੰ ਅਸੀਂ ਕਹਿਣਾ ਚਾਹਾਂਗੇ ਕਿ ਇਸ ਛੋਟੇ ਵੀਰ ਨੇ ਆਪਣਾ ਨੰਬਰ ਬੋਲਿਆ ਸੱਤਰ ਅੱਠ ਤਿਹੱਤਰ। ਜੀ, ਅੱਗੇ ਲਾਈਨ ਕੀ ਸੀ?
ਸਤਾਰਾਂ ਜੀਰੋ।
ਸਤਾਰਾਂ ਜ਼ੀਰੋ ਪੰਜਾਹ। ਸੋ ਇਸ ਨੰਬਰ ਦੇ ਉੱਪਰ ਤੁਸੀਂ ਜਦੋਂ ਮਰਜ਼ੀ ਸੰਪਰਕ ਕਰੋ, ਇਹ ਪਰਿਵਾਰ ਦੇ ਨਾਲ ਸਿੱਧਾ ਤੁਹਾਡਾ ਰਾਬਤਾ ਕਾਇਮ ਹੋਏਗਾ। ਇਸ ਪਰਿਵਾਰ ਦਾ ਅਕਾਊਂਟ ਨੰਬਰ ਲੈਣਾ ਚਾਹੋ ਤਾਂ ਫੋਨ ਕਰਕੇ ਇਹਨਾਂ ਤੋਂ ਲੈ ਸਕਦੇ ਹੋ। ਅਗਰ ਸਾਡੀ ਐਨ ਆਰ I aid ਦੇ ਜ਼ਰੀਏ ਤੁਸੀਂ ਮਦਦ ਕਰਨਾ ਚਾਹੋ ਤਾਂ ਤੁਸੀਂ ਐਨ ਆਰ I aid ਦੇ ਜ਼ਰੀਏ ਵੀ ਇਹਦੀ ਮਦਦ ਕਰ ਸਕਦੇ ਹੋ। ਸੋ ਐਨ ਆਰ I aid ਦੇ ਨੰਬਰ ਉੱਪਰ ਸਕਰੀਨ ਤੇ ਚੱਲ ਰਹੇ ਨੇ, ਉਹਨਾਂ ਨੰਬਰਾਂ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ ਔਰ ਅਸੀਂ ਜੋ ਵੀ ਤੁਹਾਡੇ ਵੱਲੋਂ ਦਿੱਤੀ ਗਈ ਸੇਵਾ ਹੋਏਗੀ ਆਪਣਾ ਫਰਜ਼ ਸਮਝਦੇ ਹੋਏ ਇਹਨਾਂ ਤੱਕ ਪਹੁੰਚਾਵਾਂਗੇ ਵੀ, ਰਿਕਾਰਡ ਕਰਕੇ ਤੁਹਾਨੂੰ ਦਿਖਾਵਾਂਗੇ ਵੀ, ਤਾਂ ਕਿ ਐਵੀਡੈਂਸ ਔਰ ਇਹਨਾਂ ਪਰਿਵਾਰਾਂ ਵੱਲੋਂ ਤੁਹਾਡੇ ਇਨ ਕੀਤਾ ਗਿਆ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰਾਨਾ ਔਰ ਤੁਹਾਡੇ ਲਈ ਜਿਹੜੀਆਂ ਦੁਆਵਾਂ ਨੇ ਉਹ ਵੀ ਤੁਹਾਡੇ ਤੱਕ ਲੈ ਕੇ ਜ਼ਰੂਰ ਆਵਾਂਗੇ। ਸੋ ਇਹਨਾਂ ਪਰਿਵਾਰਾਂ ਤੋਂ ਇਲਾਵਾ ਇਹਨਾਂ ਦੇ ਜਿਹੜੇ ਸ਼ੁਭ ਚਿੰਤਕ ਜਿਨ੍ਹਾਂ ਕਰਕੇ ਅਸੀਂ ਇਹ ਪਰਿਵਾਰ ਤੱਕ ਪਹੁੰਚੇ ਹੈ, ਅਸੀਂ ਹੁਣ ਉਹਨਾਂ ਨਾਲ ਵੀ ਗੱਲ ਕਰਦੇ ਹਾਂ।
ਜਿਸ ਪਰਿਵਾਰ ਦੀ ਮਦਦ ਦੇ ਲਈ ਤੁਹਾਡੇ ਕੋਲ ਗੁਹਾਰ ਲਗਾਈ ਜਾ ਰਹੀ ਹੈ, ਉਸ ਪਰਿਵਾਰ ਦੀ ਅਪੀਲ ਜਿਹੜੀ ਪਹਿਲੀ ਅਪੀਲ ਕੀਤੀ ਸੀ, ਉਹ ਕੀਤੀ ਸੀ ਇਹ ਗੁਰਾਂ ਦੇ ਸਿੰਘ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਤੁਹਾਡਾ, ਜੋ ਅੱਜ ਸਾਡੇ ਕੋਲ ਤੁਸੀਂ ਇੱਥੇ ਪਹੁੰਚੇ ਹੋ, ਜੋ ਗਰੀਬ ਪਰਿਵਾਰ ਜਿਹੜੀ ਤੁਸੀਂ ਅੱਜ ਕਵਰੇਜ ਕਰ ਰਹੇ ਜੇ, ਬਹੁਤ ਬਹੁਤ ਧੰਨਵਾਦ।
ਜੀ। ਜੀ। ਸਿੰਘ ਸਾਹਿਬ ਦਾ ਨਾਮ ਹੈ ਭਾਈ ਜੁਗਰਾਜ ਸਿੰਘ ਜੀ। ਵੈਸੇ ਇਸ ਇਲਾਕੇ ਦੇ ਜਿਹੜੇ ਨੇ ਨਾ ਜੀ ਜੁਗਰਾਜ, ਤੇ ਉਹ ਜੁਗਰਾਜ ਤੇ ਹੈ ਹੀ ਯੁਵਰਾਜ ਵਰਗਾ ਸੀਗਾ। ਸੋ ਰਾਜਾ ਹੀ ਜੁਗਰਾਜ ਸਿੰਘ ਦਾ ਨਾਂ ਜਿਹੜਾ ਜੀ ਵਰਲਡ ਦੇ ਵਿੱਚ ਲਿਆ ਜਾਂਦਾ ਉਸ ਸੂਰਮੇ ਦਾ, ਉਸ ਯੋਧੇ ਦਾ। ਤੇ ਮੈਨੂੰ ਤੁਹਾਡਾ ਨਾਂ ਸੁਣ ਕੇ ਤੇ ਤੁਹਾਡਾ ਇਹ ਲਿਬਾਸ ਦੇਖ ਕੇ ਉਹ ਯੁਵਰਾਜ ਯਾਦ ਆ ਗਿਆ। ਖੈਰ, ਗਰੀਬਾਂ ਲਈ ਮਸੀਹਾ ਨੇ, ਮਦਦ ਕਰ ਰਹੇ ਨੇ। ਇਸ ਪਰਿਵਾਰ ਦਾ ਕਿਹੜਾ ਦਰਦ ਸੀ ਜਿਹਨੇ ਤੁਹਾਨੂੰ ਟੁੰਬ ਲਿਆ?
ਜਦੋਂ ਭਾਈ ਸਾਹਿਬ ਮੀਂਹ ਪੈ ਰਿਹਾ ਸੀ, ਪਿਛਲੇ ਦਿਨੀ ਬਾਰਿਸ਼ ਪੈ ਰਹੀ ਸੀ ਨਾ, ਜਿੱਦਣ ਬਾਰਿਸ਼ ਵਾਲੇ ਦਿਨ ਅਸੀਂ ਇੱਥੇ ਆਏ ਨਾ, ਬਾਰਿਸ਼ ਦੇ ਨਾਲ ਉੱਤੋਂ ਪਾਣੀ ਦੇ ਬਹੁਤ ਸਾਰਾ ਪਾਣੀ ਚੋ ਰਿਹਾ।
ਹੂੰ ਹੂੰ
ਜਿੱਦਣ ਉੱਦਣ ਇੱਥੇ ਸਾਡਾ ਮਤਲਬ ਇਹੋ ਜਿਹੇ ਹਾਲਾਤ ਬਣ ਗਏ ਕਿ ਅਸੀਂ ਕਦੀ ਅੱਜ ਤੱਕ ਜਿਹੜਾ ਮਤਲਬ ਮਨੋਂ ਜਿਹੜਾ ਦਿਲੋਂ ਰੋਏ ਇੱਥੇ ਆ ਕੇ ਕਿ ਇੱਦਾਂ ਦੇ ਹਾਲਾਤ ਬਣੇ। ਜਦੋਂ ਅਸੀਂ ਵੇਖੇ ਆ ਕੇ, ਜਦੋਂ ਪਰਿਵਾਰ ਵੀ ਸਾਰਾ ਰੋਣ ਡਿਆ ਪਿਆ, ਅਤੇ ਅਸੀਂ ਇਹਨਾਂ ਨੂੰ ਮੈਂ ਇਹੋ ਅਪੀਲ ਕਰਕੇ ਗਿਆ, ਮੈਂ ਤੁਹਾਡਾ ਮਕਾਨ ਜਿੱਦਾਂ ਵੀ ਹੋਊਗਾ ਆਪਾਂ ਬਣਾ ਕੇ ਦੇਵਾਂਗੇ, ਜੇ ਕਿਸੇ ਵੀ ਤਰੀਕੇ ਨਾਲ ਬਣਾ ਕੇ ਦਈਏ ਜ਼ਰੂਰ ਬਣਾ ਕੇ ਦੇਵਾਂਗੇ, ਕਿਉਂਕਿ ਉੱਧਰ ਮੀਂਹ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਸੀ ਅਤੇ ਬਾਰਿਸ਼ ਦੇ ਨਾਲ ਜਿਹੜਾ ਕਮਰੇ ਚੋ ਰਹੇ ਸੀ ਅਤੇ ਉਦੋਂ ਹਾਲਾਤ ਉਦੋਂ ਵੇਖੇ ਜਾਣ ਤਾਂ ਵੱਖਰਾ ਹੀ ਮਤਲਬ ਬਣ ਜਾਂਦਾ ਸਿਸਟਮ। ਹਾਂਜੀ, ਫੋਨ ਆ ਰਿਹਾ ਪਰਿਵਾਰ ਨੂੰ, ਪਰਿਵਾਰ ਦਾ ਕੰਟੈਕਟ ਨੰਬਰ ਦਿੱਤਾ ਗਿਆ ਵਾ। ਬਾਕੀ ਜੋ ਵੀ ਪਰਿਵਾਰ ਦੀ ਡਿਟੇਲ ਹੋਊਗੀ ਉਹ ਸਾਰੀ ਸੰਗਤ ਅਗਾੜੀ ਰੱਖ ਦਿੱਤੀ ਜਾਊਗੀ, ਕਿੰਨੇ ਕੀ ਸੇਵਾ ਭੇਜੀ ਆ ਉਹ ਸਾਰਾ ਆਪਾਂ ਜਨਤਕ ਕਰਾਂਗੇ।
ਡਨ।
ਹਾਂਜੀ,
ਸੋ ਭਾਈ ਜੁਗਰਾਜ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਉਮੀਦ ਕਰਦੇ ਹਾਂ ਕਿ ਜੋ ਸੇਵਾ ਤੁਸੀਂ ਸੇਵਾ ਵਾਸਤੇ ਹੰਬਲਾ ਮਾਰਿਆ, ਜੋ ਸੇਵਾ ਆਪਣੇ ਸਿਰ ਤੇ ਚੱਕੀ ਹੈ ਜਾਂ ਜਿਹਦਾ ਵਾਅਦਾ ਕੀਤਾ ਤੁਸੀਂ, ਉਹ ਸੇਵਾ ਹੁਣ ਨੇਪਰੇ ਚਾੜੋਗੇ, ਸਿਰੇ ਚਾੜੋਗੇ ਔਰ ਮੋਰਚਾ ਫਤਿਹ ਹੋਏਗਾ। ਔਰ ਨਾਲ ਦੀ ਨਾਲ ਅਸੀਂ ਆਪਣੇ ਦਾਨੀ ਸੱਜਣਾਂ ਨੂੰ ਫਿਰ ਅਪੀਲ ਕਰਦੇ ਹਾਂ, ਤੁਹਾਡੇ ਕੋਲ ਨੰਬਰ ਜਿਹੜਾ ਪੀੜਤ ਪਰਿਵਾਰ ਦਾ ਪਹੁੰਚ ਚੁੱਕਾ ਹੈ। ਤੁਸੀਂ ਵੀਰ ਜੋਗਰਾਜ ਸਿੰਘ ਜੀ ਉਹਨਾਂ ਨਾਲ ਵੀ ਸੰਪਰਕ ਕਰ ਸਕਦੇ ਹੋ। ਯੂ ਐਸ ਏ ਦੇ ਵਿੱਚ ਗੋਪੀ ਵੀਰ ਹੈ, ਤੁਸੀਂ ਉਹਨਾਂ ਨਾਲ ਵੀ ਸੰਪਰਕ ਕਰ ਸਕਦੇ ਹੋ। ਉਹਨਾਂ ਤੋਂ ਇਲਾਵਾ ਜਿਵੇਂ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ N R I aid Canada, ਸੋ ਉਹਨਾਂ ਦੇ ਨੰਬਰ ਵੀ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਇਹਨਾਂ ਨੰਬਰਾਂ ਦੇ ਉੱਤੇ ਵੀ ਸੰਪਰਕ ਕਰ ਸਕਦੇ ਹੋ। ਜੋ ਵੀ ਤੁਹਾਡੀ ਮਦਦ ਹੋਏਗੀ ਉਹ ਬਕਾਇਦਾ ਰਿਕਾਰਡ 'ਚ ਦਰਜ ਹੋਏਗੀ ਔਰ ਇੱਥੇ ਪਹੁੰਚੇਗੀ। ਇਸ ਪਰਿਵਾਰ ਨੂੰ ਮਦਦ ਪਹੁੰਚਣ ਦੀ ਉਹਦਾ ਐਵੀਡੈਂਸ ਤੁਹਾਨੂੰ ਵੀਡੀਓ ਇਸੇ ਹੀ ਚੈਨਲ ਦੇ ਉੱਤੇ ਜਿਹੜੀਆਂ ਦਿਖਾ ਵੀ ਦਿੱਤੀਆਂ ਜਾਣਗੀਆਂ ਕਿ ਆਹ ਦੇਖੋ ਪਰਿਵਾਰ ਦੀ ਮਦਦ ਔਰ ਕੀ ਕੀ ਇਸ ਪਰਿਵਾਰ ਲਈ ਕੌਣ ਕੀ ਕੀ ਭੇਜ ਰਿਹਾ ਔਰ ਕਿੱਥੇ ਲੱਗ ਰਿਹਾ ਤੇ ਕਿੰਨਾ ਲੱਗ ਰਿਹਾ, ਉਹ ਵੀ ਕੀਤਾ ਜਾਏਗਾ। ਔਰ ਪਰ ਇੱਕ ਵਾਅਦਾ ਕੀਤਾ ਪਰਿਵਾਰ ਨੇ, ਇਹ ਮਦਦ ਬਗੈਰ ਵਿਆਜ ਤੋਂ ਅਸੀਂ ਸਮਝਾਂਗੇ ਸਾਨੂੰ ਕੋਈ ਕਰ ਰਿਹਾ, ਲੇਕਿਨ ਜਦੋਂ ਸਾਡੇ ਬੱਚੇ ਮਿਹਨਤ ਕਰਨ ਯੋਗ ਹੋ ਜਾਣਗੇ ਤਾਂ ਅਸੀਂ ਇਹ ਮਦਦ ਬਾ ਇੱਜ਼ਤ ਉਹਨਾਂ ਨੂੰ ਵਾਪਸ ਕਰਾਂਗੇ। ਵਾਅਦਾ ਕੀਤਾ ਪਰਿਵਾਰ ਨੇ।
ਪਰਿਵਾਰ ਨੇ ਕੀਤਾ। ਆਪਾਂ ਕੋਸ਼ਿਸ਼ ਕਰਾਂਗੇ ਜਿਹੜੀ ਬੱਚੀ ਆ, ਜਿਹੜੇ ਬੱਚੇ ਆ, ਉਹਨਾਂ ਨੂੰ ਕੋਈ ਸਰਕਾਰੀ ਨੌਕਰੀ ਤੱਕ ਜਾਂ ਵੱਧ ਤੋਂ ਵੱਧ ਪੜ੍ਹਾ ਕੇ ਕੋਈ ਜੋਬ ਦਿੱਤੀ ਜਾਏ। ਜਿਹੜਾ ਜੋ ਵੀ ਸੰਗਤਾਂ ਮਦਦ ਕਰਨਗੀਆਂ ਉਹ ਆਪਾਂ ਲਿਖਤੀ ਤੌਰ 'ਤੇ ਸਾਰਾ ਲਿਖਤੀ ਕਰ ਲਾਂਗੇ, ਜੋ ਵੀ ਹੋਵੇਗਾ ਉਹਨਾਂ ਨੂੰ ਸਾਰੇ ਜਿਹੜੀ ਆ ਸੇਵਾ ਉਹ ਮੋੜੀ ਜਾਏਗੀ।
ਸੇਵਾ ਮੋੜੀ ਜਾਏਗੀ, ਪਰ ਉਹਦਾ ਰਸਤਾ ਕੀ ਹੋਏਗਾ, ਮੈਂ ਥੋੜ੍ਹਾ ਜਿਹਾ ਆਪਣੇ ਤੌਰ ਤੇ ਆਈਡੀਆ ਦੇਵਾਂ। ਸੇਵਾ ਮੋੜੀ ਜਾਏਗੀ ਦਾ ਮਤਲਬ ਤੁਸੀਂ ਸੇਵਾ ਇਸ ਕਰਕੇ ਨਹੀਂ ਕਰ ਰਹੇ ਕਿ ਵਾਪਸ ਲੈਣੀ, ਮੈਨੂੰ ਪਤਾ ਹੈ, ਪਰ ਇਹ ਸੇਵਾ ਮੋੜੀ ਕਿਵੇਂ ਜਾਏਗੀ ਕਿ ਇਸ ਤੋਂ ਇਲਾਵਾ ਜਿਹੜੇ ਹੋਰ ਜ਼ਰੂਰਤਮੰਦ ਪਰਿਵਾਰ ਨੂੰ ਸੇਵਾ ਦੀ ਲੋੜ ਹੋਏਗੀ ਤਾਂ ਇਹ ਚਾਹਣਗੇ ਵਾਪਸ ਕਰਨੀ ਹੈ, ਤੇ ਉਹ ਵਾਪਸ ਕਿੱਦਾਂ ਹੋਏਗੀ? ਉਹ ਚੱਕ ਕੇ ਉਸ ਪਰਿਵਾਰ ਨੂੰ ਦੇ ਦਿੱਤੀ ਜਾਏਗੀ। ਜਿੱਦਾਂ ਕਿ ਕਹਿੰਦੇ ਆ ਨਾ ਕਿ ਮੈਂ ਤੇਰਾ ਭਲਾ ਕਰੂੰਗਾ ਪਰ ਇੱਕ ਸ਼ਰਤ ਤੇ ਕਿ ਜਦੋਂ ਤੇਰਾ ਭਲਾ ਹੋ ਜਾਏਗਾ ਤੂੰ ਦੋਵਾਂ ਦਾ ਹੋਰਨਾਂ ਦਾ ਕਰੇਗਾ, ਤੇ ਇਸ ਤਰੀਕੇ ਨਾਲ ਇੱਕ ਚੈਨ ਚੱਲ ਜਾਂਦੀ ਹੈ। ਸੋ ਇਹ ਚੈਨ ਜਿਹੜੀ ਹੈ ਇਹ ਸੇਵਾਵਾਂ ਦੀ ਇਸੇ ਤਰ੍ਹਾਂ ਚੱਲਦੀ ਰਹਿਣੀ ਚਾਹੀਦੀ ਹੈ। ਉਮੀਦ ਹੈ ਤੁਸੀਂ ਵੱਧ ਤੋਂ ਵੱਧ ਦਿਲ ਖੋਲ੍ਹ ਕੇ ਹੁਣ ਹੈਲਪ ਕਰੋਗੇ, ਮਦਦ ਕਰੋਗੇ ਔਰ ਪੀੜਤ ਪਰਿਵਾਰ ਜਿਹੜਾ ਹੈ ਉਹਦੇ ਚਿਹਰੇ ਤੇ, ਉਹਦੇ ਲਬਾਂ ਤੇ ਹਾਸੇ ਖੁਸ਼ੀਆਂ ਵਾਪਸ ਲੈ ਕੇ ਆਓਗੇ। ਇਹ ਮਾਸੂਮ ਬੱਚੇ ਕਿਲਕਾਰੀਆਂ ਮਾਰਦੇ ਸਾਰਿਆਂ ਨੂੰ ਦਿਖਾਈ ਦੇਣਗੇ। ਅੱਖਾਂ ਨਾਲ ਅੱਖਾਂ ਜਿਹੜੇ ਹੰਝੂਆਂ ਦੇ ਨਾਲ ਭਰੀਆਂ ਹੋਈਆਂ ਸੀ, ਨੈਣਾਂ ਦੇ ਵਿੱਚ ਜਿਹੜਾ ਨੀਰ ਦਾ ਹੜ੍ਹ ਸੀ ਤੁਸੀਂ ਦੇਖਿਆ, ਉਮੀਦ ਹੈ ਤੁਸੀਂ ਆਪ ਹੀ ਪੂੰਝੋਗੇ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਯਕੀਨ ਮੰਨੋ ਜਿਹਨੇ ਤੁਹਾਡੇ ਅੱਗੇ ਪੱਲਾ ਅੱਡ ਕੇ ਫਰਿਆਦ ਕੀਤੀ ਹੈ ਤੇ ਗੁਰੂ ਰੂਪ ਸੰਗਤ ਕੇ ਜਿਹੜੀ ਹੈ ਮੈਂ ਯਕੀਨ ਨਾਲ ਕਹਿ ਸਕਦਾ ਕਿ ਕਦੀ ਵੀ ਉਹਦੀ ਫਰਿਆਦ ਜਿਹੜੀ ਹੈ ਉਹ ਖਾਲੀ ਨਹੀਂ ਜਾਣ ਦੇਗੀ। ਉਹਦਾ ਪੱਲਾ ਜਿਹੜਾ ਖਾਲੀ ਪੱਲਾ ਜਿਹੜਾ ਨੂੰ ਭਰ ਕੇ ਤੁਸੀਂ ਵਾਪਸ ਕਰੋਗੇ। ਉਮੀਦ ਕਰਦੇ ਹਾਂ ਬਹੁਤ ਜਲਦ ਤੁਸੀਂ ਉਹਨਾਂ ਨੰਬਰਾਂ ਤੇ ਉਹਨਾਂ ਨਾਲ ਸੰਪਰਕ ਕਰੋਗੇ। ਜਿਹੜੀ ਵੀ ਮਦਦ ਜਿੱਦਾਂ ਦੀ ਵੀ ਤੁਸੀਂ ਕੋਈ ਕਰ ਸਕਦੇ ਹੋ ਦਿਲ ਖੋਲ੍ਹ ਕੇ ਕਰੋ। ਅਗਰ ਕੋਈ ਇਕੱਲਾ ਬੰਦਾ ਵੀ ਚਾਹਵੇ ਕਿ ਮੈਂ ਹੀ ਇਕੱਲਾ ਲੈਂਟਰ ਪਾ ਸਕਦਾ ਤਾਂ ਬਿਲਕੁਲ ਬਾਬਾ ਜੀ ਨਾਲ ਸੰਪਰਕ ਕਰੋ। ਸਾਡੇ ਐਨ ਆਰ ਆਈ ਜੋ ਏਡ ਦੇ ਨੰਬਰ ਚੱਲ ਰਹੇ ਉਹਨਾਂ ਤੇ ਸੰਪਰਕ ਕਰੋ, ਨਹੀਂ ਤੇ ਪਰਿਵਾਰ ਨਾਲ ਸੰਪਰਕ ਕਰੋ, ਤੁਸੀਂ ਆਪ ਵੀ ਕਰੋ। ਬੱਚਿਆਂ ਦੀ ਪੜ੍ਹਾਈ ਦਾ ਜਿੰਨਾ ਖਰਚਾ ਚੱਕਣਾ ਉਹ ਵੀ ਚੱਕੋ। ਉਮੀਦ ਕਰਦੇ ਹਾਂ ਸਾਡੀ ਸੇਵਾ ਤੁਹਾਨੂੰ ਪਸੰਦ ਆਈ ਹੋਏਗੀ। ਜੇਕਰ ਇਹ ਸੇਵਾ ਪਸੰਦ ਹੈ ਤੇ ਇਹਨੂੰ ਪ੍ਰਵਾਨ ਵੀ ਕਰਿਓ, ਅਮਲ ਵੀ ਕਰਿਓ ਤੇ ਦਿਲ ਖੋਲ੍ਹ ਕੇ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਹਿੱਸਾ ਵੀ ਪਾਓ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।